ਜੁਗੋ ਜੁਗ ਅਟਲ ਸਤਿਗੁਰੂ, ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ 'ਚ ਸਜੇ ਹੋਏ ਗੁਰੂ ਖਾਲਸਾ ਜੀ, ਸਰਬੱਤ ਸੰਗਤਾਂ ਅੱਜ ਭਾਈ ਲਖਬੀਰ ਸਿੰਘ ਜੀ ਦੇ ਭੋਗ ਤੇ ਵਿਸ਼ੇਸ਼ ਤੌਰ ਤੇ ਪਹੁੰਚੀਆਂ। ਪੰਜਾਬ ਦੇ ਕੋਨੇ-ਕੋਨੇ ਤੋਂ, ਬਲਕਿ ਪੰਜਾਬ ਤੋਂ ਬਾਹਰਲੇ ਸੂਬਿਆਂ ਤੋਂ ਵੀ ਕੁਝ ਵੀਰ ਆਏ ਨੇ, ਵਿਦੇਸ਼ ਤੋਂ ਵੀ ਮੇਰੇ ਵੀਰਾਂ ਨੇ ਇੱਥੇ ਸ਼ਮੂਲੀਅਤ ਕੀਤੀ ਹੈ ਤੇ ਬਹੁਤ ਸਾਰੇ ਐਸੇ ਗੁਰਮੁਖ ਪਿਆਰੇ ਆ ਜਿਹੜੇ ਲੰਮਾ ਸਮਾਂ ਸਵਰਗਵਾਸੀ ਬਾਬਾ ਜੋਗਿੰਦਰ ਸਿੰਘ ਜੀ ਦੇ ਨਾਲ ਸਫ਼ਰ ਜਿਨ੍ਹਾਂ ਨੇ ਕੀਤਾ ਔਰ ਉਹ ਪਰਿਵਾਰ ਬਾਰੇ ਬਹੁਤ ਕੁਝ ਜਾਣਦੇ ਆ, ਉਹਨਾਂ ਨੂੰ ਵੀ ਸਮਾਂ ਨਹੀਂ ਦੇ ਸਕੇ। ਔਰ ਖਾਸ ਕਰਕੇ ਇੰਟਰਨੈਸ਼ਨਲ ਪੰਥਕ ਦਲ ਦੇ ਜਿੰਨੇ ਵੀ ਅਹੁਦੇਦਾਰ ਹੈ, ਪ੍ਰਧਾਨ ਨੇ ਵੱਖ-ਵੱਖ ਇਕਾਈਆਂ ਦੇ, ਕਿਸੇ ਨੂੰ ਵੀ ਸਮਾਂ ਜਾਣਬੁੱਝ ਕੇ ਨਹੀਂ ਦਿੱਤਾ ਕਿ ਆਪਣੇ ਘਰ ਦਾ ਪ੍ਰੋਗਰਾਮ ਹੈ ਕਿ ਆਪਣੇ ਘਰ ਦੇ ਵਿੱਚ ਹੀ ਜਿਹੜੇ ਆਪਣੇ ਮੁੱਖ ਮਹਿਮਾਨ ਜਿਹੜੇ ਭਾਈ ਸਾਹਿਬ ਜੀ ਦੇ ਨਾਲ ਹਮਸਫਰੀ ਰਹੇ ਆ, ਉਹਨਾਂ ਦੇ ਵਿਚਾਰ ਸੁਣਾਂਗੇ ਤੇ ਆਪਾਂ ਨੂੰ ਹੋਰ ਕਈ ਗੱਲਾਂ ਦਾ ਪਤਾ ਲੱਗੂਗਾ। ਇਸ ਕਰਕੇ ਜਿਨ੍ਹਾਂ ਨੂੰ ਨਹੀਂ ਬੁਲਾ ਸਕੇ, ਉਹਨਾਂ ਨੂੰ ਦਾਸ ਕਰਨਾ ਚਾਹੁੰਦਾ। ਆਓ, ਸਤਿਗੁਰੂ ਦੀ ਬਖਸ਼ਿਸ਼ ਕੀਤੀ ਹੋਈ ਫਤਿਹ ਸਾਰੇ ਗੱਜ ਕੇ ਬੋਲਿਓ, ਮੈਨੂੰ ਦੁਬਾਰਾ ਕਹਿਣਾ ਹੀ ਨਾ ਪਵੇ। ਪਿੱਛੇ ਤੱਕ ਸੰਗਤਾਂ ਬੈਠੀਆਂ, ਸਾਰੀਆਂ ਸੰਗਤਾਂ ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ 2 ਮਿੰਟ ਭਾਈ ਸਾਹਿਬ ਦੀਆਂ ਮੁੱਢਲੀਆਂ ਜੀਵਨ ਦੀਆਂ ਕੁਝ ਜਦੋਂ ਅਸੀਂ ਪੜ੍ਹਦੇ ਸੀ ਉਦੋਂ ਦੀਆਂ ਗੱਲਾਂ ਦੱਸਾਂ, ਕਿਉਂਕਿ ਭਾਈ ਨਾਰਾਇਣ ਸਿੰਘ ਨੇ ਦੱਸਿਆ ਕਿ ਇੱਥੇ ਉਹ ਬਹੁਤ ਵਰਜਿਸ਼ ਕਰਦੇ, ਸਰੀਰ ਬੜਾ ਤਕੜਾ ਸੀ, ਬਹੁਤ ਵੇਟ ਚੱਕ ਲੈਂਦੇ ਸੀ, ਵੇਟ ਲਿਫਟਿੰਗ ਕਰਦੇ ਸੀ। ਉਹ ਜ਼ਿਲ੍ਹੇ ਦੀ ਕਬੱਡੀ ਦੇ ਮੰਨੇ ਹੋਏ ਸਨ। ਜਦੋਂ ਇਸ ਗੱਲ ਦਾ ਬਾਬਾ ਜੀ ਨੂੰ ਪਤਾ ਲੱਗਾ ਕਿ ਮੇਰਾ ਪੋਤਰਾ ਕਬੱਡੀ ਖੇਡਦਾ, ਤੇ ਬਾਬਾ ਜੀ ਨੇ ਸਾਨੂੰ ਤਿੰਨਾਂ ਨੂੰ ਸੱਦ ਲਿਆ। ਅਸੀਂ ਵੱਡੇ ਸੀ, ਭਾਈ ਜਸਵੰਤ ਸਿੰਘ, ਭਾਈ ਲਖਬੀਰ ਸਿੰਘ ਤੇ ਮੈਂ, ਇਹ ਮੈਥੋਂ ਦੋਵੇਂ ਵੱਡੇ ਸੀ। ਬਾਬਾ ਜੀ ਕਹਿਣ ਲੱਗੇ, ਤੁਹਾਡੇ ਚੋਂ ਕਬੱਡੀ ਕੌਣ ਖੇਡਦਾ? ਅਸੀਂ ਕਿਹਾ ਜੀ ਇਹ ਭਾਈ ਲਖਬੀਰ ਸਿੰਘ ਖੇਡਦਾ। ਕਹਿੰਦੇ ਭੁਜੰਗੀਆ, ਅੱਜ ਤੋਂ ਬਾਅਦ ਕਬੱਡੀ ਨਾ ਖੇਡੀਂ, ਕੇਸਾਂ ਦੀ ਬੇਅਦਬੀ ਹੁੰਦੀ ਹੈ, ਕੇਸ ਇੱਕ ਦੂਸਰੇ ਦੇ ਫੜੇ ਜਾਂਦੇ ਆ, ਫਿਰ ਮਿੱਟੀ 'ਚ ਰੁਲ ਜਾਂਦੇ ਆ, ਤੇ ਆਪਾਂ ਕੇਸਾਂ ਦੀ ਬੇਅਦਬੀ ਜਿਹੜੀ ਗੇਮ ਦੇ ਵਿੱਚ ਹੋਵੇ ਉਹ ਖੇਡ ਨਹੀਂ ਖੇਡਣੀ।
ਵੇਟ ਲਿਫਟਿੰਗ ਕਰਿਆ ਕਰੋ, ਗੱਤਕਾ ਖੇਡਿਆ ਕਰੋ, ਹੋਰ ਬੜੀਆਂ ਖੇਡਾਂ ਹੈ, ਨੇਜੇਬਾਜ਼ੀ ਕਰਿਆ ਕਰੋ, ਬੜੀਆਂ ਗੇਮਾਂ ਦੇ ਨਾਂ ਲਏ। ਜਦੋਂ ਉਹਨਾਂ ਨੂੰ ਹਟਾ ਲਿਆ ਕਿ ਆਪਣੇ ਪਿੰਡ ਦਾ ਹੀ ਇੱਕ ਦਾਦਾ ਮੰਗੀ ਹੁੰਦਾ ਸੀ, ਉਹ ਵੀ ਸੋਹਣੀ ਕਬੱਡੀ ਖੇਡਦਾ ਸੀ, ਇੱਕ ਸੁਖਮੰਦਰ ਹੁੰਦਾ ਸੀ, ਇੱਕ ਚਾਚਾ ਦੀਪ ਸਿੰਘ ਦਾ ਭਤੀਜਾ ਸੀ, ਇਹ ਸਾਰੇ ਕਬੱਡੀ ਖੇਡਦੇ ਸੀ। ਇਹ ਬਾਬਾ ਜੀ ਕੋਲ ਗਏ, ਕਹਿੰਦੇ ਬਾਬਾ ਜੀ ਅਸੀਂ ਜ਼ਿਲ੍ਹੇ ਦੀ ਟੀਮ ਹਾਰ ਜਾਂਗੇ, ਜੇ ਤੁਸੀਂ ਐਰਕੀ ਖੇਡ ਲੈਣ। ਬਾਬਾ ਜੀ ਕਹਿੰਦੇ ਭਾਈ ਤੁਸੀਂ ਵੀ ਸਿੱਖਾਂ ਦੇ ਪੁੱਤਰ ਆ, ਤੁਸੀਂ ਕਬੱਡੀ ਨਾ ਖੇਡਿਆ ਕਰੋ। ਤੁਸੀਂ ਦੇਖਿਆ ਹੋਣਾ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਟੀਮ ਵੀ ਹੈ ਨਾ, ਉਹਨਾਂ ਦਾੜ੍ਹੀਆਂ ਕੱਟੀਆਂ ਹੁੰਦੀਆਂ, ਸਿਰਫ ਕੇਸ ਰੱਖ ਕੇ ਸ਼੍ਰੋਮਣੀ ਕਮੇਟੀ ਬਣਾਈ ਹੈ। ਕਹਿੰਦੇ ਤੁਸੀਂ ਇਹ ਨਾ ਖੇਡੋ, ਹੋਰ ਖੇਡਾਂ ਖੇਡਿਆ ਕਰੋ। ਇਹ ਤੋਂ ਬਾਅਦ ਮੈਂ ਇੱਕ ਛੋਟੀ ਜਿਹੀ ਹੋਰ ਘਟਨਾ ਤੁਹਾਨੂੰ ਦੱਸਾਂ ਜਿਹਦਾ ਜ਼ਿਕਰ ਭਾਈ ਮੋਹਕਮ ਸਿੰਘ ਨੇ ਕੀਤਾ। ਛੋਟੀ ਜਿਹੀ ਵਰਕਸ਼ਾਪ ਲੁਧਿਆਣੇ 'ਚ ਬਣਾਈ, ਚਾਚਾ ਵੀਰ ਸਿੰਘ ਜੀ ਤੇ ਭਾਈ ਲਖਬੀਰ ਸਿੰਘ ਨੇ ਸਾਂਝੀ ਬਣਾਈ ਸੀ। ਤੇ ਮਹਾਂਪੁਰਖ ਨਾਰੰਗਵਾਲ ਆਏ, ਸੰਤ ਬਾਬਾ ਕਰਤਾਰ ਸਿੰਘ ਜੀ ਖਾਲਸਾ, ਕਹਿੰਦੇ ਲਖਬੀਰ ਸਿੰਘ ਜਿੰਨਾ ਵੱਧ ਵਾਹਿਗੁਰੂ ਵਾਹਿਗੁਰੂ ਜਪੇਗਾ ਉਨਾ ਹੀ ਵੱਧ ਤੇਰਾ ਬਿਜ਼ਨਸ ਹੋਊ। ਕਹਿੰਦੇ ਮਹਾਂਪੁਰਖੋ ਮੈਂ ਤੇ ਸੁਬਾਹ ਲੱਗ ਪੈਣਾ ਖੈਰਾਤ ਤੇ। ਤੇ ਸੰਤ ਮਹਾਂਪੁਰਖ ਹੱਸ ਪਏ, ਕਹਿੰਦੇ ਬੜਾ ਸੌਖਾ ਕੰਮ ਹੈ, ਹਰ ਖੈਰਾਤ ਦੇ ਗੇੜੇ ਦੇ ਨਾਲ ਵਾਹਿਗੁਰੂ, ਹਰ ਖੈਰਾਤ ਦੇ ਗੇੜੇ ਨਾਲ ਵਾਹਿਗੁਰੂ ਕਰਿਆ ਕਰ। ਮੈਂ ਹੁਣ ਸਮਝਦਾ ਕਿ ਮਹਾਂਪੁਰਖਾਂ ਦੇ ਇਹ ਥਾਪੜੇ ਜਿਹੜੇ ਨੇ, ਇਹਨਾਂ ਦੇ ਵਿੱਚ ਬੜੀ ਵੱਡੀ ਬਰਕਤ ਹੈ। ਇਹ ਕਹਿਣ ਮਾਤਰ ਹੀ ਨਹੀਂ ਹੁੰਦੇ, ਉਹ ਵਾਹਿਗੁਰੂ ਹਿਰਦੇ 'ਚ ਵਸਾ ਦਿੰਦੇ। ਇਸੇ ਤਰ੍ਹਾਂ ਜਦੋਂ 1 ਮਈ ਨੂੰ ਇੱਥੇ ਮੋਗੇ ਗੋਲੀ ਚੱਲ ਗਈ, ਉਹਦੇ 'ਚ 8 ਸਿੰਘ ਸ਼ਹੀਦ ਹੋਏ। ਚਾਚਾ ਜਗਜੀਤ ਸਿੰਘ ਨੂੰ ਗ੍ਰਿਫਤਾਰ ਕਰ ਲਿਆ। ਇਲਾਕੇ ਦੇ ਸਿੱਖਾਂ 'ਚ ਬੜਾ ਵਿਰੋਧ ਫੈਲ ਗਿਆ, ਕਚਹਿਰੀਆਂ ਦਾ ਘਿਰਾਓ ਹੋਇਆ, ਬਹੁਤ ਵੱਡਾ ਉੱਥੇ ਸੰਗਤਾਂ ਦਾ ਇਕੱਠ ਹੋ ਗਿਆ। ਸੀਆਰਪੀ ਨੇ ਘੇਰਾ ਪਾ ਲਿਆ, ਸੰਗਤਾਂ ਗੁਰਦੁਆਰੇ ਚਲੇ ਗਈਆਂ, ਉੱਥੇ ਗੋਲੀ ਚੱਲ ਗਈ। ਉਹਦੇ ਵਿੱਚ ਵੀ ਭਾਈ ਲਖਬੀਰ ਸਿੰਘ ਸੀਗੇ, ਜ਼ਖਮੀ ਥੋੜੇ ਹੋਏ, ਪਰ ਜਦੋਂ ਪਤਾ ਲੱਗਾ ਕਿ ਸਿੰਘ ਸ਼ਹੀਦ ਹੋ ਗਏ, ਫਿਰ ਅੰਮ੍ਰਿਤਸਰ ਸਾਹਿਬ ਤੋਂ ਮਹਾਂਪੁਰਖਾਂ ਨੇ ਉੱਥੋਂ ਅਕਾਲੀ ਦਲ ਦੀ ਤੇ ਦਮਦਮੀ ਟਕਸਾਲ ਦੀ ਲੀਡਰਸ਼ਿਪ ਭੇਜੀ, ਉਹਨਾਂ ਦਾ ਸੰਸਕਾਰ ਵੀ ਮੋਗੇ ਹੀ ਹੋਇਆ। ਉਸ ਤੋਂ ਬਾਅਦ ਉੱਥੇ ਚਲੇ ਗਏ ਅੰਮ੍ਰਿਤਸਰ ਸਾਹਿਬ। ਬਾਕੀ ਸਿੰਘ ਬਚਨ ਬਿਲਾਸ ਕਰਕੇ, ਵਿਚਾਰਾਂ ਕਰਕੇ ਵਾਪਸ ਆ ਗਏ। ਮੈਂ ਵੀ ਉੱਥੇ ਸੀ ਤੇ ਭਾਈ ਸਾਹਿਬ ਸੰਤਾਂ ਕੋਲ ਰਾਤ ਨੂੰ ਇਕੱਠੇ ਹੋਏ। ਜਦੋਂ ਇਕੱਠੇ ਹੋਏ ਤਾਂ ਨਾਨਕ ਨਿਵਾਸ ਤੇ ਇਸ ਪਾਸੇ ਹੋ ਕੇ ਤੇ ਮਹਾਂਪੁਰਖ ਤੇ ਚਲੇ ਗਏ ਸੀ ਅਕਾਲ ਤਖਤ ਸਾਹਿਬ।
ਇਹ 1 ਮਈ 84 ਦੀ ਗੱਲ ਹੈ, ਜਦੋਂ ਮਹਾਂਪੁਰਖਾਂ ਕੋਲੇ, ਮਹਾਂਪੁਰਖਾਂ ਨੇ ਗੋਦ ਵਿੱਚ ਲਿਆ ਤੇ ਬੜੇ ਥਾਪੜੇ ਦਿੱਤੇ। ਕਹਿੰਦੇ ਕੋਈ ਗੱਲ ਨਹੀਂ, ਇੱਥੇ ਸ਼ਹੀਦੀ ਤਾਂ ਨਹੀਂ ਪ੍ਰਾਪਤ ਹੋਈ, ਪਰ ਕੌਮ ਦੀ ਸੇਵਾ ਤਾਂ ਕਰ ਸਕਦੇ ਆ। ਦ੍ਰਿੜ ਇਰਾਦੇ ਨਾਲ ਕਹਿੰਦੇ ਸੇਵਾ ਕਰਨੀ ਹੈ ਤੇ ਤੂੰ ਇੱਥੋਂ ਅੱਜ ਹੀ ਚਲੇ ਜਾ। ਜਦੋਂ ਚਲੇ ਗਏ, ਉੱਥੇ ਚਲੇ ਗਏ ਦੁਬਈ, ਬੜੀਆਂ ਸਾਡੀਆਂ ਵਿਚਾਰਾਂ ਹੋਈਆਂ ਵੀ ਮਹਾਂਪੁਰਖ ਕਹਿੰਦੇ ਸੇਵਾ ਬੜੀ ਦ੍ਰਿੜਤਾ ਨਾਲ ਕਰਨੀ ਹੈ ਤੇ ਆਪਾਂ ਨੂੰ ਭੇਜਤਾ ਇੱਥੇ। ਤੇ ਕੁਝ ਹੀ ਦਿਨ ਲੰਘੇ ਤੇ ਆਪਰੇਸ਼ਨ ਬਲੂ ਸਟਾਰ ਹੋ ਗਿਆ। ਬਾਕੀ ਦੀ ਵਿਥਿਆ ਤੁਸੀਂ ਭਾਈ ਚਰਨਜੀਤ ਸਿੰਘ ਤੋਂ ਸੁਣੀ ਹੈ। ਸਾਧ ਸੰਗਤ ਜੀ, ਅੱਜ ਹੀ ਮੈਨੂੰ ਇੱਥੇ ਬੈਠੇ ਨੂੰ ਹੀ ਬਹੁਤ ਸਾਰੇ ਲਿਖਤੀ WhatsApp ਤੇ ਸੰਦੇਸ਼ ਆਏ। ਆਸਟਰੀਆ ਦੇ ਵਿੱਚ ਸਾਡੀ ਫੈਡਰੇਸ਼ਨ ਦੇ ਪ੍ਰਧਾਨ, ਅਕਾਲੀ ਦਲ ਇੰਟਰਨੈਸ਼ਨਲ ਪੰਥਕ ਦਲ ਦੇ ਭਾਈ ਨਛੱਤਰ ਸਿੰਘ, ਉਹਨਾਂ ਦਾ ਸੰਦੇਸ਼ ਆਇਆ। ਇਟਲੀ ਤੋਂ ਭਾਈ ਪ੍ਰਗਟ ਸਿੰਘ ਆਇਆ, ਜਰਮਨੀ ਤੋਂ ਬੋਲ ਕੇ ਗਏ ਨੇ। ਇਸੇ ਤਰ੍ਹਾਂ ਇੰਗਲੈਂਡ ਤੋਂ ਅੱਜ ਹੀ ਸਾਡਾ ਇੱਕ ਬਹੁਤ ਕਰੀਬੀ ਸਾਥੀ ਭਾਊ ਪਰਮਜੀਤ ਸਿੰਘ ਇੰਗਲੈਂਡ ਚੜ੍ਹਾਈ ਕਰ ਗਿਆ। ਸੋ ਉੱਥੋਂ ਇੰਗਲੈਂਡ ਦੇ ਵਿੱਚੋਂ ਕਈ ਗੁਰਦੁਆਰਾ ਸਾਹਿਬ ਕਮੇਟੀਆਂ ਦੇ ਵਿੱਚ ਭਾਈ ਸਾਹਿਬ ਦੇ ਸੰਬੰਧ ਵਿੱਚ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਆਏ, ਭੋਗ ਪਾਏ ਗਏ। ਥਾਵਾਂ ਥਾਵਾਂ ਤੇ ਸੰਗਤਾਂ ਨੇ ਇਕੱਤਰ ਹੋ ਕੇ ਉਹਨਾਂ ਨੂੰ ਯਾਦ ਕੀਤਾ, ਕਿਉਂਕਿ ਉੱਥੋਂ ਤਾਂ ਸੰਗਤਾਂ ਹਰ ਸਾਲ ਹੀ, ਬਲਕਿ ਸਾਲ 'ਚ ਦੋ ਵਾਰੀ ਉਹਨਾਂ ਕੋਲ ਜਾਂਦੇ ਸਨ, ਮਿਲਦੇ ਸਨ। ਉਹਨਾਂ ਦੀਆਂ ਯਾਦਾਂ ਆਪਣੇ ਨਾਲੋਂ ਵੀ ਡੂੰਘੀਆਂ ਸੀ। ਇਸੇ ਤਰ੍ਹਾਂ ਜਿੱਥੇ ਭਾਈ ਸਾਹਿਬ ਦਾ ਸੁਪੁੱਤਰ ਭਾਈ ਭਗਤ ਸਿੰਘ ਤੇ ਭਾਈ ਪ੍ਰਭਜੋਤ ਜੀ ਨੂੰ ਬੱਬੂ ਕਹਿੰਦੇ ਛੋਟੇ ਨਾਂ ਤੇ ਸੀ, ਉਹਨਾਂ ਨੇ ਅਤੇ ਮੋਲ ਸਿੰਘ ਦਾ ਪੁੱਤਰ ਭਾਈ ਵਿੱਕਾ, ਇਹਨਾਂ ਸਾਰਿਆਂ ਨੇ ਮਿਲ ਕੇ ਵੀ, ਦਾਸ ਦਾ ਛੋਟਾ ਭਾਈ ਹਰਦਿਆਲ ਸਿੰਘ ਵੀ ਉੱਥੇ ਹੈ ਕੈਨੇਡਾ 'ਚ, ਇਹਨਾਂ ਨੇ ਅੱਜ ਜਿਹੜਾ ਹੁਣ ਐਤਵਾਰ ਕੱਲ੍ਹ ਨੂੰ ਹੈ, ਇਹ ਤੀਸਰੇ ਗੁਰਦੁਆਰੇ ਸਾਹਿਬ ਤੇ ਅਖੰਡ ਪਾਠ ਪੈਣਾ ਕੈਨੇਡਾ 'ਚ, ਭੋਗ ਪੈਣੇ। ਸਾਧ ਸੰਗਤ ਜੀ, ਇਟਲੀ ਦੇ ਵਿੱਚ ਅਖੰਡ ਪਾਠ ਸਾਹਿਬ ਦੇ ਭੋਗ ਵੀ ਕੱਲ੍ਹ ਨੂੰ ਪੈਣੇ ਨੇ। ਭਾਵ ਕਿ ਜਿੱਥੋਂ ਜਿੱਥੋਂ ਦੀਆਂ ਸੰਗਤਾਂ ਉਹਨਾਂ ਨੂੰ ਜਾਣਦੀਆਂ ਸੀ, ਉਵੇਂ ਉਵੇਂ ਹੁਣ ਪਤਾ ਲੱਗਦਾ ਹੈ ਕਿ ਭਾਈ ਸਾਹਿਬ ਦਾ ਕਿੰਨਾ ਪਸਾਰ ਸੀ, ਕਿੰਨਾ ਵੱਡਾ ਸਿੱਖ ਪਰਿਵਾਰ ਸੀ, ਜਿਹਦੇ ਲਈ ਉਹ ਸਾਰੀ ਜ਼ਿੰਦਗੀ ਸੰਘਰਸ਼ ਕਰਦੇ ਰਹੇ। ਉਹਨਾਂ ਦੇ ਵਿੱਚੋਂ ਹੀ ਜੋ ਭਾਈ ਜੇਲ੍ਹ ਦੇ ਵਿੱਚ ਜਿੰਨੇ ਸਾਡੇ ਸਿੱਖ, ਆਪਾਂ ਜਿਨ੍ਹਾਂ ਲਈ ਰੋਜ਼ ਅਰਦਾਸਾਂ ਕਰਦੇ ਹਾਂ, ਯਤਨ ਕਰਦੇ ਹਾਂ, ਮੁਜ਼ਾਹਰੇ ਕਰਦੇ ਹਾਂ, 30-30 ਸਾਲ ਤੋਂ ਜੇਲ੍ਹਾਂ 'ਚ ਬੈਠੇ, ਭਾਈ ਬਲਵੰਤ ਸਿੰਘ ਰਾਜੋਆਣਾ, ਜਿਹੜੇ ਫਾਂਸੀ ਚੱਕੀ। ਸਾਧ ਸੰਗਤ ਜੀ, ਅਸੀਂ ਰੋਜ਼ ਰੋਸ ਮੁਜ਼ਾਹਰਾ ਕੀਤਾ ਦਿੱਲੀ, ਹਜ਼ਾਰਾਂ ਸਿੱਖ ਸੰਗਤਾਂ ਗਈਆਂ। ਅਸੀਂ ਪੁੱਛਿਆ ਵੀ ਤੁਸੀਂ 4000 ਸਿੱਖ ਨਵੰਬਰ 84 ਚ ਇੱਕ ਦਿਨ ਵਿੱਚ ਹੀ ਗਲਾਂ ਤੇ ਟਾਇਰ ਪਾ ਕੇ ਇੱਥੇ ਫੂਕਤਾ, ਉਹਨਾਂ ਦਾ ਗੁਨਾਹਗਾਰ ਕੋਈ ਨਹੀਂ। 4000 ਸਿੱਖ ਦਾ ਕੋਈ ਗੁਨਾਹ ਨਹੀਂ, ਕਿਸੇ ਨੂੰ ਫਾਂਸੀ ਨਹੀਂ। ਕਹਿੰਦੇ ਜੀ ਪੱਤਰਕਾਰ ਪੁੱਛਦੇ ਨੇ, ਉਹਨਾਂ ਵਕਤੀ ਵਿਸ਼ੇਸ਼ ਪੰਜਾਬ ਦੇ ਮੁੱਖ ਮੰਤਰੀ ਨੂੰ ਮਾਰਤਾ ਸੀ। ਮੈਂ ਕਿਹਾ ਨਹੀਂ, ਉਹ ਤੋਂ ਵੀ ਵੱਡੇ ਅਹੁਦੇ ਦਾ ਇੱਕ ਵਿਅਕਤੀ ਮਰਿਆ ਇੱਥੇ, ਰਾਜੀਵ ਗਾਂਧੀ, ਤੁਸੀਂ ਉਹਦੇ ਕਾਤਲ ਛੱਡੇ ਆ। ਕਿ ਸਿੱਖਾਂ ਲਈ ਤੁਹਾਡਾ ਵਿਸ਼ੇਸ਼ ਤੋਹਫਾ ਹੈ ਕਿ ਇੱਥੇ ਕਦੇ ਜਿੰਦੇ ਤੇ ਸੁੱਖੇ ਨੂੰ ਫਾਂਸੀ ਹੁੰਦੀ ਹੈ, ਕਿਤੇ ਬੇਅੰਤ ਸਿੰਘ ਤੇ ਬੇਅੰਤ ਸਿੰਘ ਨੂੰ, ਵਾਹਿਗੁਰੂ, ਕਿਤੇ ਕੇਹਰ ਸਿੰਘ ਤੇ ਸਤਵੰਤ ਸਿੰਘ ਨੂੰ ਫਾਂਸੀ ਹੁੰਦੀ ਆ। ਇਹ ਸਾਡੇ ਲਈ ਆ ਇਕੱਲਿਆਂ ਲਈ? ਕੋਈ ਦੱਸੋ ਕਿਸੇ ਸੂਬੇ ਦਾ ਬੰਦਾ ਗੈਰ ਸਿੱਖ 30 ਸਾਲ ਤੋਂ ਜੇਲ੍ਹ 'ਚ ਹੈਗਾ? ਇੱਕ ਦਾ। ਪਰ ਮੈਂ ਉਹਨਾਂ ਦੀ ਦਾਦ ਦਿੰਦਾ ਉਹਨਾਂ ਵੱਲੋਂ, ਭਾਵੇਂ ਪਰਮਜੀਤ ਸਿੰਘ ਭਿਉਰਾ ਹੋਵੇ, ਸਾਧ ਸੰਗਤ ਜੀ, ਭਾਵੇਂ ਜਗਤਾਰ ਸਿੰਘ ਹਵਾਰਾ ਹੋਵੇ, ਭਾਵੇਂ ਜਿਹੜੇ ਹੋਰ ਸਿੰਘ ਨੇ ਜਿਨ੍ਹਾਂ ਲਈ ਆਪਾਂ ਰੋਜ਼ ਅਰਦਾਸਾਂ ਕਰਦੇ ਹਾਂ, ਭਾਵੇਂ ਗੁਰਮੀਤ ਸਿੰਘ ਹੋਵੇ, ਭਾਵੇਂ ਪ੍ਰੋਫੈਸਰ ਦਵਿੰਦਰਪਾਲ ਭੁੱਲਰ ਹੋਵੇ, ਗੁਰਦੀਪ ਸਿੰਘ ਖਹਿੜਾ ਹੋਵੇ, ਉਹਨਾਂ ਸਾਰਿਆਂ ਵੱਲੋਂ ਮੈਂ ਸਮਝਦਾ ਭਾਈ ਜਗਤਾਰ ਸਿੰਘ ਤਾਰਾ, ਜਿਹੜਾ ਕੁਝ ਸਮਾਂ ਭਾਈ ਲਖਬੀਰ ਸਿੰਘ ਨਾਲ ਜਦੋਂ ਜੇਲ੍ਹ ਬ੍ਰੇਕ ਹੋਈ ਸੀ ਨਾ, ਬਰੈਲ ਜੇਲ੍ਹ, ਜੇਲ੍ਹ ਦੀ ਵੱਡੀਆਂ ਵੱਡੀਆਂ ਗੱਲਾਂ ਹੈ, ਛੋਟੀਆਂ ਗੱਲਾਂ ਨਹੀਂ। ਜਿੱਥੇ ਸੁਪਰ ਸਿਕਿਉਰਿਟੀ ਹੋਵੇ, ਹਾਈ ਸਿਕਿਉਰਿਟੀ ਹੋਵੇ, ਉੱਥੋਂ ਜੇਲ੍ਹ ਤੋੜ ਕੇ ਪਾਕਿਸਤਾਨ ਚਲੇ ਜਾਣਾ ਤੇ ਪਾਕਿਸਤਾਨ ਤੋਂ ਵਾਪਸ ਆ ਜਾਣਾ, ਫਿਰ ਗ੍ਰਿਫਤਾਰੀ ਦੇ ਦੇਣੀ, ਇਹ ਛੋਟੀਆਂ ਗੱਲਾਂ ਥੋੜ੍ਹੀ। ਉਹਨਾਂ ਨੇ ਇੱਕ ਸੰਦੇਸ਼ ਭੇਜਿਆ ਬੰਦੀ ਸਿੰਘਾਂ ਵੱਲੋਂ, ਮੈਂ ਪੜ੍ਹ ਕੇ ਪਹਿਲਾਂ ਤੁਹਾਨੂੰ ਉਹ ਸੁਣਾ ਦਿਆਂ ਜੋ ਭਾਈ ਜਗਤਾਰ ਸਿੰਘ ਤਾਰਾ ਨੇ ਆਪਣੇ ਢੰਗ ਦੇ ਨਾਲ ਦਾਸ ਕੋਲ ਸੰਦੇਸ਼ ਭੇਜਿਆ। ਉਹਨਾਂ ਨੇ ਪਹਿਲਾਂ ਹੀ WhatsApp ਤੇ ਜਦੋਂ ਭਾਈ ਸਾਹਿਬ ਦੀ ਮੌਤ ਦਾ ਪਤਾ ਲੱਗਾ ਤੇ ਉਹਨਾਂ ਨੇ ਇੱਕ ਕਾਫੀ ਲੰਮਾ ਲੇਖ ਲਿਖਿਆ ਸੀ। ਇਸੇ ਤਰ੍ਹਾਂ ਭਾਈ ਗੁਰਜਿੰਦਰ ਸਿੰਘ, ਜਿਨ੍ਹਾਂ ਨੇ 1982 ਦੇ ਵਿੱਚ ਜਹਾਜ਼ ਅਗਵਾ ਕਰ ਲਏ ਸਨ, ਏਅਰ ਇੰਡੀਆ ਦਾ ਜਹਾਜ਼ ਅਗਵਾ ਕਰਕੇ ਲਾਹੌਰ ਲੈ ਗਏ ਸੀ, ਉਹ ਵੀ ਉੱਥੇ ਰਹਿ ਰਹੇ ਨੇ, ਦਲ ਖਾਲਸਾ ਦੇ ਆਗੂ। ਉਹਨਾਂ ਨੇ ਵੀ ਇੱਕ ਬਹੁਤ ਲੰਬੀ ਚਿੱਠੀ ਲਿਖੀ ਸੀ ਕਿ ਸਾਡੇ ਕਿਹੋ ਜਿਹੇ ਸੰਬੰਧ, ਭਾਈ ਸਾਹਿਬ ਦਾ ਕਿਵੇਂ ਨਰਮ ਦਿਲ ਤੇ ਦ੍ਰਿੜ ਇਰਾਦਾ, ਉਹਦੀ ਵਿਆਖਿਆ ਕੀਤੀ ਸੀ ਭਾਈ ਗੁਰਜਿੰਦਰ ਸਿੰਘ ਨੇ। ਤੇ ਮੈਂ ਵੀ ਕਹਿਣੀ ਚਾਹੁੰਦਾ ਕਿ ਆਹ ਪਿਛਲੇ ਪਰਸੋਂ ਹੀ ਹਲੇ ਨਨਕਾਣਾ ਸਾਹਿਬ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਨਨਕਾਣਾ ਸਾਹਿਬ ਵਿਖੇ ਅਖੰਡ ਪਾਠ ਸਾਹਿਬਾਂ ਦੇ ਭੋਗ ਪਾਏ।
ਉਹਦੇ ਵਿੱਚ ਵੀ ਦਲ ਖਾਲਸਾ ਦੇ ਬਹੁਤ ਸਾਰੇ ਆਗੂ, ਹੋਰ ਗੁਰਸਿੱਖ, ਜਿਨ੍ਹਾਂ ਨੇ ਸਾਰਿਆਂ ਨੇ ਹਿੰਮਤ ਕਰਕੇ ਭਾਈ ਸਾਹਿਬ ਲਈ ਉੱਥੇ ਅੰਤਿਮ ਅਰਦਾਸ ਕੀਤੀ। ਬਹੁਤ ਸਾਰੇ ਦੇਸ਼ਾਂ ਦੇ ਵਿੱਚ ਹਲੇ ਸੁਨੇਹੇ ਮਿਲ ਰਹੇ ਨੇ। ਆਓ, ਭਾਈ ਜਗਤਾਰ ਸਿੰਘ ਤੇ ਸਮੂਹ ਕੈਦੀ ਸਿੰਘਾਂ ਵੱਲੋਂ ਸਾਰੇ ਗੱਜ ਕੇ ਫਤਿਹ ਬੁਲਾਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸੰਦੇਸ਼ ਭਾਈ ਜਗਤਾਰ ਸਿੰਘ ਤਾਰਾ ਜੀ ਵੱਲੋਂ ਹੈ। ਸੰਘਰਸ਼ ਵਿੱਚ ਜੂਝਣ ਵਾਲੇ ਹਰ ਸਿੱਖ ਦੀ ਕੁਰਬਾਨੀ ਨੂੰ ਸਜਦਾ ਤੇ ਚਰਨਾਂ ਤੇ ਨਮਸਕਾਰ ਹੈ। ਅਤਿ ਸਤਿਕਾਰਯੋਗ ਸਿੰਘ ਸਾਹਿਬ ਭਾਈ ਲਖਬੀਰ ਸਿੰਘ ਰੋਡੇ, ਜਿਨ੍ਹਾਂ ਨੇ ਸਾਰੀ ਉਮਰ ਇਸ ਪੰਥਕ ਰਾਹ ਦੇ ਉੱਪਰ ਤੁਰਦਿਆਂ ਗੁਜ਼ਾਰੀ ਤੇ ਅੰਤਲੇ ਸਵਾਸਾਂ ਤੱਕ ਸਿੱਖੀ ਦਾ ਸਿਦਕ ਕਾਇਮ ਰੱਖ ਕੇ ਸਾਨੂੰ ਜੂਝ ਮਰਨ ਦਾ ਸੁਨੇਹਾ ਦੇ ਕੇ ਗਏ। ਉਹਨਾਂ ਦੀ ਇਸ ਘਾਲਣਾ ਨੂੰ ਮੇਰੇ ਦਿਲ ਵਿੱਚੋਂ ਨਮਸਕਾਰ ਹੈ। ਭਾਈ ਸਾਹਿਬ ਨਾਲ ਮਿਲਣ ਦਾ ਕਿਸੇ ਸਾਧੂ ਦੀ ਸੰਗਤ ਕਰਨ ਤੋਂ ਘੱਟ ਨਹੀਂ ਸੀ ਹੁੰਦਾ। ਜਦੋਂ ਵੀ ਅਸੀਂ ਪਾਕਿਸਤਾਨ ਜਾਣਾ ਤਾਂ ਭਾਈ ਸਾਹਿਬ ਨੇ ਬਹੁਤ ਵੱਡਾ ਖਿਆਲ ਰੱਖਣਾ। ਸਾਡੇ ਪਿੱਛੇ ਏਜੰਸੀਆਂ ਲੱਗੀਆਂ ਹੋਣ ਤੋਂ ਬਾਅਦ ਵੀ ਭਾਈ ਸਾਹਿਬ ਨੇ ਸਾਨੂੰ ਠਾਹਰ ਦੇਣੀ, ਸਾਨੂੰ ਸੀਨੇ ਨਾਲ ਲਾਉਣਾ, ਗੁਰਮਤਿ ਦੇ ਉਪਦੇਸ਼ ਦੇਣੇ। ਭਾਈ ਸਾਹਿਬ ਨੂੰ ਯਾਦ ਕਰਦਿਆਂ ਇਹ ਗੱਲ ਦੱਸਣੀ ਚਾਹਾਂਗਾ ਕਿ ਭਾਈ ਸਾਹਿਬ ਜੀ ਦੀ ਗੁਰੂ ਸਾਹਿਬ ਪ੍ਰਤੀ ਸ਼ਰਧਾ ਤੇ ਬਾਣੀ ਪ੍ਰਤੀ ਉਹਨਾਂ ਦਾ ਪਿਆਰ ਸੀ ਤੇ ਜਦੋਂ ਵੀ ਸ੍ਰੀ ਪੰਜਾ ਸਾਹਿਬ ਜਾਣਾ ਤੇ ਖੁਦ ਹੀ ਸਹਿਜ ਪਾਠ ਆਰੰਭ ਕਰ ਦੇਣੇ, ਭੋਗ ਪਾ ਕੇ ਹੀ ਮੁੜਨਾ। ਅਸੀਂ ਨਜ਼ਰਬੰਦ ਜੇਲ੍ਹ ਅੰਦਰ ਹਾਂ, ਪਰ ਸਾਨੂੰ ਸਿੰਘ ਜੀ ਦੇ ਹੁੰਦਿਆਂ ਇੰਨਾ ਹੌਸਲਾ ਸੀ ਕਿ ਆਪ ਇਸ ਸੰਘਰਸ਼ ਨੂੰ ਅੱਗੇ ਲਿਜਾ ਰਹੇ ਸਨ ਤੇ ਬੇਫਿਕਰੀ ਰਹਿੰਦੀ ਸੀ। ਤੇ ਭਾਈ ਸਾਹਿਬ ਜੀ ਹੈਗੇ ਨੇ, ਗੁਰੂ ਸਾਹਿਬ ਦੀ ਆਪ ਜੀ ਤੇ ਇਤਨੀ ਬਖਸ਼ਿਸ਼ ਸੀ ਕਿ ਕੇਸਾਂ ਸਵਾਸਾਂ ਨਾਲ ਸਿੱਖੀ ਨਿਭਾਈ, ਪੰਥ ਲਈ ਆਪਣਾ ਸਭ ਕੁਝ ਕੁਰਬਾਨ ਕੀਤਾ। ਕਿਧਰੇ ਤੁਸੀਂ ਪਾਕਿਸਤਾਨ ਜਾਓ ਤਾਂ ਵੇਖੋਗੇ ਕਿ ਭਾਈ ਸਾਹਿਬ ਜੀ ਨੇ ਨਿੱਕੇ ਨਿੱਕੇ ਭੁਜੰਗੀਆਂ ਨੂੰ ਸ੍ਰੀ ਸਾਹਿਬ ਪਵਾਏ ਤੇ ਬਾਣੀ ਤੇ ਬਾਣੇ ਦੇ ਧਾਰਨੀ ਬਣਾਇਆ ਹੈ। ਆਪ ਨੇ ਜੇਲ੍ਹਾਂ ਵਿੱਚ ਨਜ਼ਰਬੰਦ ਸਿੰਘਾਂ ਦੀ ਪੈਰਵਾਈ ਕਰਨੀ ਤੇ ਪਰਿਵਾਰਾਂ ਦਾ ਖਿਆਲ ਰੱਖਣਾ। ਜਿਹੜੇ ਸਿੰਘ ਰੂਪੋਸ਼ ਹੋਏ ਹਨ ਦੇਸ਼ ਵਿਦੇਸ਼ ਵਿੱਚ, ਇਹਨਾਂ ਦਾ ਖਿਆਲ ਰੱਖਣਾ, ਉਹਨਾਂ ਦੇ ਪਰਿਵਾਰਾਂ ਨੂੰ ਸਾਂਭਣਾ। ਸ਼ਹੀਦ ਹੋਏ ਸਿੰਘਾਂ ਦਾ ਸਤਿਕਾਰ ਬਰਕਰਾਰ ਰੱਖਿਆ ਤੇ ਉਹਨਾਂ ਦੇ ਪਰਿਵਾਰਾਂ ਨੂੰ ਜਿਵੇਂ ਆਪਣੇ ਪੁੱਤਰਾਂ ਨੂੰ ਮਾਂ ਸਾਂਭਦੀ ਹੈ, ਉਸੇ ਤਰ੍ਹਾਂ ਸਾਂਭਿਆ। ਮਹਾਂਪੁਰਖ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂਵਾਲਾ ਦੇ ਹੱਥੋਂ ਮਿਲੇ ਥਾਪੜੇ ਦਾ ਇਹ ਅਸਰ ਅਸੀਂ ਆਪਣੀ ਅੱਖੀਂ ਵੇਖਿਆ ਹੈ। ਅਡੋਲ ਨਿਸ਼ਚਾ ਅਡੋਲ ਬੁੱਧ, ਅਨੰਤ ਸਹਿਣਸ਼ੀਲਤਾ ਤੇ ਵੀਰ ਰਸ ਦਾ ਸੁਮੇਲ ਸਨ ਭਾਈ ਸਾਹਿਬ। ਪੰਥ ਦੀ ਚੜ੍ਹਦੀ ਕਲਾ ਲਈ ਸਵਾਸ ਸਵਾਸ ਲੇਖੇ ਲਾ ਕੇ ਆਪ ਗੁਰੂ ਚਰਨਾਂ ਦੇ ਵਿੱਚ ਜਾ ਬਿਰਾਜੇ ਹਨ। ਗੁਰੂ ਸਾਹਿਬ ਕਿਰਪਾ ਕਰਨ, ਅਸੀਂ ਉਹਨਾਂ ਦੇ ਰਾਹਾਂ ਉੱਪਰ ਚੱਲਦੇ ਹੋਏ ਅਡੋਲ ਰਹਿ ਕੇ ਆਪਣੇ ਸਵਾਸਾਂ ਨੂੰ ਪੰਥ ਦੇ ਲੇਖੇ ਲਾ ਸਕੀਏ। ਮੇਰੀ ਆਪ ਸਭ ਆਈ ਹੋਈ ਸੰਗਤ ਨੂੰ, ਸੰਗਤ ਦੇ ਚਰਨਾਂ ਵਿੱਚ ਇੱਕ ਬੇਨਤੀ ਹੈ ਕਿ ਆਪਣੇ ਘਰਾਂ ਦੇ ਵਿੱਚ ਗੁਰਬਾਣੀ ਦਾ ਪਹਿਰਾ ਰੱਖੋ, ਬੱਚਿਆਂ ਨੂੰ ਗੁਰਸਿੱਖੀ ਵੱਲ ਤੋਰੋ, ਬਾਣੀ ਬਾਣੇ ਦੇ ਧਾਰਨੀ ਬਣਾਓ। ਗੁਰੂ ਸਾਹਿਬ ਆਪ ਸਭ ਉੱਪਰ ਕਿਰਪਾ ਕਰਨ ਤੇ ਅਸੀਂ ਆਪ ਦਾ ਅਤੀ ਵਾਅਦਾ ਕਰਦੇ ਹਾਂ ਕਿ ਸਿੰਘ ਜੀ ਦੇ ਵਿਚਾਰਾਂ ਨੂੰ ਸਾਡਾ ਵੀ ਸਵਾਸ ਸਵਾਸ ਪੰਥ ਦੇ ਲੇਖੇ ਲੱਗੇਗਾ। ਖਾਲਿਸਤਾਨ ਸਾਡੇ ਕੌਮੀ ਘਰ ਦੀ ਲੜਾਈ ਜਾਰੀ ਰਹੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ। ਗੁਰੂ ਪੰਥ ਦਾ ਦਾਸ ਸੇਵਾਦਾਰ ਜਗਤਾਰ ਸਿੰਘ ਤਾਰਾ, ਉਹਨਾਂ ਵੱਲੋਂ ਇਹ ਸੰਦੇਸ਼ ਆਇਆ ਹੈ। ਸਾਧ ਸੰਗਤ ਜੀ, ਆਪ ਸੰਗਤਾਂ ਨੇ ਵੱਖ-ਵੱਖ ਬੁਲਾਰਿਆਂ ਤੋਂ ਉਹਨਾਂ ਦੇ ਵਿਚਾਰ ਸੁਣੇ ਆ। ਮੈਂ ਸਮਝਦਾ ਕਿ ਜਿਵੇਂ ਉਹਨਾਂ ਦਾ ਉੱਥੇ ਰਹਿਣ ਦਾ ਸੀ ਅੱਜ ਹੀ, ਕਿਉਂਕਿ ਭਾਈ ਪਰਮਜੀਤ ਸਿੰਘ ਢਾਡੀ ਹੁਣੀ ਕਈ ਵਾਰ ਗਏ, ਕਹਿੰਦੇ ਜਦੋਂ ਸਾਨੂੰ ਲੰਗਰ 'ਚ ਮਿਲਣਾ, ਕੋਈ ਨਾ ਕੋਈ ਐਸੀ ਵਿਚਾਰ ਸਾਹਮਣੇ ਆਉਣੀ। ਜਿਹੜੀ ਗੱਲ ਭਾਈ ਚਰਨਜੀਤ ਸਿੰਘ ਨੇ ਤੁਹਾਨੂੰ ਸੁਣਾਈ ਕਿ ਇੱਕ ਡੀਸੀ ਦੇ ਘਰ ਔਲਾਦ ਨਹੀਂ ਸੀ ਤੇ ਅਕੀਦਾ ਰੱਖਿਆ ਗੁਰੂ ਗ੍ਰੰਥ ਸਾਹਿਬ ਤੇ, ਧੰਨ ਗੁਰੂ ਨਾਨਕ ਸਾਹਿਬ ਦੀ ਪਾਵਨ ਪਾਵਨ ਧਰਤੀ ਤੇ ਉੱਥੇ ਅਰਦਾਸ ਕੀਤੀ ਤਾਂ ਉਹਨਾਂ ਦੇ ਘਰ ਪੁੱਤਰ ਪੈਦਾ ਹੋਇਆ। ਫਿਰ ਅਨੇਕਾਂ ਹੀ ਐਸੇ ਇੱਕ ਡਾਕਟਰ ਜੋੜਾ ਸੀ, ਉਹਨੇ ਵੀ ਆ ਕੇ ਜਦੋਂ ਉਹਨੂੰ ਪਤਾ ਲੱਗਾ, ਲੱਭਦਿਆਂ ਲੱਭਦਿਆਂ ਉਹਨੇ ਭਾਈ ਸਾਹਿਬ ਨੂੰ ਲੰਗਰ ਵਿੱਚੋਂ ਲੱਭ ਲਿਆ ਤੇ ਉਹਨੇ ਹੱਥ ਜੋੜੇ। ਉਹਨੇ ਭਗਤ ਸਿੰਘ ਨੂੰ ਫੋਨ ਕੀਤਾ ਕਿ ਸਿੰਘ ਸਾਹਿਬ ਮੇਰੀ ਗੱਲ ਕਰਾਓ। ਮੇਰੀ ਗੱਲ ਹੋਈ। ਭਗਤ ਸਿੰਘ ਕਹਿੰਦਾ ਜ਼ਰੂਰੀ ਗੱਲ ਕਰਨੀ ਆ। ਮੈਨੂੰ ਕਹਿੰਦਾ ਸਿੰਘ ਸਾਹਿਬ, ਮੈਂ ਤੇ ਇੱਕ ਨਨਕਾਣਾ ਸਾਹਿਬ ਦੀ ਧਰਤੀ ਤੇ ਨਜਾਇਜ਼ ਹੋ ਰਹੇ ਕਬਜ਼ਿਆਂ ਨੂੰ ਹਟਾਉਣ ਵਾਸਤੇ ਅਰਦਾਸ ਕੀਤੀ ਸੀ, ਕਿਤੇ ਮੇਰੀ ਘਾਲ ਕਮਾਈ ਮੇਰਾ ਸਿਮਰਨ ਜਾਈ ਨਾ ਚਲਿਆ ਜਾਵੇ ਜੇ ਮੈਂ ਪੁੱਤਰਾਂ ਦੀਆਂ ਅਰਦਾਸਾਂ ਕਰਨ ਲੱਗ ਪਿਆ। ਮੈਂ ਉਹਨੂੰ ਸੰਤਾਂ ਮਹਾਂਪੁਰਖਾਂ ਦੀ ਇੱਕ ਗੱਲ ਸੁਣਾਈ। ਸੰਤਾਂ ਕੋਲ ਵੀ ਇੱਕ ਜੋੜਾ ਚੰਡੀਗੜ੍ਹ ਤੋਂ ਆਇਆ ਸੀ, ਉਹ ਦੋਨੇ ਹੀ ਡਾਕਟਰ ਸੀ। ਤੇ ਸੰਤਾਂ ਨੇ ਉਹਨਾਂ ਪੁੱਛਿਆ, ਭਾਈ ਆਪਣੇ ਭੁਜੰਗੀਆਂ ਨੂੰ ਵੀ ਲੈ ਆਉਣਾ ਸੀ ਨਾਲ, ਦਰਸ਼ਨ ਕਰ ਜਾਂਦੇ। ਉਹਨਾਂ ਦੀ ਅੱਖਾਂ 'ਚ ਵੀ ਅੱਥਰੂ ਆ ਗਏ, ਕਹਿੰਦੇ ਮਹਾਂਪੁਰਖੋ ਸਾਡੇ ਕੋਈ ਇਲਾਜ ਨਹੀਂ। ਕਹਿੰਦੇ ਤੁਸੀਂ ਗੁਰੂ ਰਾਮਦਾਸ ਤੋਂ ਮੰਗਿਆ ਹੀ ਨਹੀਂ ਹੋਣਾ। ਕਹਿੰਦੇ ਨਹੀਂ, ਸਾਨੂੰ ਡਾਕਟਰਾਂ ਨੇ ਜਵਾਬ ਦੇ ਦਿੱਤਾ, ਅਸੀਂ ਖੁਦ ਵੀ ਡਾਕਟਰ ਹਾਂ। ਤੇ ਮਹਾਂਪੁਰਖ ਕਹਿੰਦੇ ਡਾਕਟਰਾਂ ਨੇ ਜਵਾਬ ਦਿੱਤਾ, ਗੁਰੂ ਰਾਮਦਾਸ ਮਹਾਰਾਜ ਨੇ ਜਵਾਬ ਨਹੀਂ ਦਿੱਤਾ।
ਆਂਹਦੇ ਜਾਓ ਸਿੰਘੋ, ਪੰਜ ਸਿੰਘ ਜਾਓ, ਦਰਸ਼ਨੀ ਡਿਉਢੀ 'ਚ ਖਲੋ ਕੇ ਅਰਦਾਸ ਕਰੋ ਤੇ ਫਿਰ ਮੇਰੇ ਕੋਲ ਲੈ ਆਵੇ ਨਾ। ਉੱਥੇ ਅਰਦਾਸ ਕੀਤੀ, ਵਾਪਸ ਆਏ, ਕਹਿੰਦੇ ਭਾਈ ਅਕਾਲ ਤਖਤ ਸਾਹਿਬ ਤੋਂ ਅੰਮ੍ਰਿਤ ਛਕੋ, ਗੁਰੂ ਰਾਮਦਾਸ ਮਹਾਰਾਜ ਕਿਰਪਾ ਕਰਨਗੇ। ਜੇ ਤੁਸੀਂ ਇੱਕ ਵਾਰੀ ਵੀ ਇਹ ਗੱਲ ਕਹੀ ਨਾ ਘਰ ਵਿੱਚ ਔਲਾਦ ਹੋਣ ਤੋਂ ਬਾਅਦ ਕਿ ਇਹ ਪੁੱਤਰ ਸਾਨੂੰ ਭਿੰਡਰਾਂ ਵਾਲੇ ਸੰਤਾਂ ਨੇ ਦਿੱਤਾ ਹੈ, ਤੇ ਉਹ ਬਚਣਾ ਨਹੀਂ, ਉਹ ਮਰ ਜਾਏਗਾ। ਤੁਸੀਂ ਇਹ ਕਹਿਣਾ ਕਿ ਧੰਨ ਗੁਰੂ ਰਾਮਦਾਸ ਮਹਾਰਾਜ ਨੇ ਦਿੱਤਾ। ਕਹਿੰਦੇ ਮਹਾਂਪੁਰਖ ਏਡਾ ਬਚਨ ਨਾ ਕਰੋ, ਅਚਾਨਕ ਵੀ ਨਿਕਲ ਸਕਦਾ। ਕਹਿੰਦੇ ਨਾ, ਅਚਾਨਕ ਵੀ ਕਿਵੇਂ ਨਿਕਲੂਗਾ? ਤੁਸੀਂ ਆਪਣੇ ਪੁੱਤਰ ਨੂੰ ਵੀ ਇਹ ਦੱਸਣਾ ਵੱਡੇ ਹੋਏ ਨੂੰ ਕਿ ਗੁਰੂ ਰਾਮਦਾਸ ਮਹਾਰਾਜ ਦੇ ਘਰੋਂ ਤੇਰਾ ਸਾਡੇ ਘਰ ਵਿੱਚ ਆਉਣਾ ਹੋਇਆ। ਮੈਂ ਕਿਹਾ ਭਾਈ ਸਾਹਿਬ ਜੀ ਦੀ ਵੀ ਅਰਦਾਸ ਕਰੋ, ਕਿਉਂਕਿ ਧੰਨ ਗੁਰੂ ਨਾਨਕ ਸਾਹਿਬ ਤੇ ਨਨਕਾਣਾ ਸਾਹਿਬ ਤੋਂ ਕਿਉਂ, ਜੇ ਤੁਸੀਂ ਕਿਹਾ ਭਾਈ ਲਖਬੀਰ ਸਿੰਘ ਨੇ ਅਰਦਾਸ ਕੀਤੀ ਤਾਂ ਹੋਇਆ, ਤੇ ਤੁਹਾਡੀ ਔਲਾਦ ਬਚਣੀ ਨਹੀਂ। ਇੰਨਾ ਨਿਸ਼ਚਿਤ ਕਰਾਓ ਗੁਰੂ ਘਰ ਤੇ। ਮੈਨੂੰ ਕਹਿੰਦੇ ਚੰਗਾ ਰਾਹ ਪਾਤਾ ਮੈਨੂੰ। ਫਿਰ ਉਹ ਦੱਸਿਆ ਕਈਆਂ ਦੀ ਅਰਦਾਸ ਕੀਤੀ, ਮਹਾਰਾਜ ਨੇ ਕਿਰਪਾ ਕੀਤੀ। ਸਾਧ ਸੰਗਤ ਜੀ, ਇਹਦੇ ਕਰਕੇ ਉਹਨਾਂ ਦਾ ਜਿੱਥੇ ਸਰਕਾਰੀ ਦਰਬਾਰੇ ਵੀ ਦਬਦਬਾ ਬਣਿਆ ਤੇ ਉਹਨੇ ਵਰਤੇ ਸਿਰਫ ਗੁਰਧਾਮਾਂ ਦੀ ਸੇਵਾ ਵਾਸਤੇ। ਜਦੋਂ ਮੈਂ ਪਾਕਿਸਤਾਨ ਚ ਰਿਹਾ 2-2.5 ਮਹੀਨੇ, ਤੇ ਅਸੀਂ ਬਹੁਤ ਸਾਰੇ ਗੁਰਦੁਆਰੇ ਵੇਖੇ ਜਿੱਥੇ ਸਾਡਾ ਦਿਲ ਭਰ ਆਉਂਦਾ ਸੀ। ਸਰੋਵਰ ਪੂਰੇ ਗਏ ਸਨ, ਤੇ ਕਿਉਂਕਿ ਉੱਥੇ ਸਿੱਖ ਹੈ ਹੀ ਨਹੀਂ ਸੀ, ਸੰਭਾਲਦਾ ਕੌਣ? ਫਿਰ ਹੌਲੀ ਹੌਲੀ ਸਿੱਖਾਂ ਦੀ ਜਾਗਰਤੀ ਕੀਤੀ। ਜਦੋਂ ਪਤਾ ਲੱਗਾ ਕਿ ਹਿੰਦੁਸਤਾਨ 'ਚ ਕਿਹੜਾ ਮੁਸਲਮਾਨ ਨਹੀਂ ਵਸਦੇ, ਜਿਹੜੇ ਸਿੱਖ ਹੈ ਤੁਸੀਂ ਕਿਉਂ ਡਰਦੇ ਆ, ਕਿਉਂ ਆਪਣਾ ਧਰਮ ਦਬਾਈ ਬੈਠੇ ਆ? ਫਿਰ ਉਹ ਥੋੜ੍ਹਾ ਜਿਹਾ ਹੌਸਲੇ 'ਚ ਆਏ ਤੇ ਕੁਝ ਕੁ ਸਿੰਘ ਜਿਨ੍ਹਾਂ ਦੇ ਉਹਨਾਂ ਨੇ ਗੁਰਦੁਆਰਿਆਂ ਦੀ ਸੇਵਾ ਕੀਤੀ ਤੇ ਸੰਭਾਲ ਵਿੱਚ ਲੱਗ ਗਏ। ਫਿਰ ਪਾਕਿਸਤਾਨ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾਉਣ ਦੀ ਗੱਲ ਚੱਲੀ ਤੇ ਉਹਨਾਂ ਨੇ ਕਿਹਾ ਕਿ ਪ੍ਰਬੰਧਕ ਕਮੇਟੀ ਬਣਾਓ। ਤੇ ਮੀਆਂ ਨਵਾਜ਼ ਸ਼ਰੀਫ ਕਹਿੰਦਾ ਇੱਥੇ ਕੌਣ ਸਾਂਭੂ, ਪਾਠੀ ਕਿੱਥੋਂ ਬਣਨਗੇ? ਕਹਿੰਦੇ ਇਹਦਾ ਵੀ ਪ੍ਰਬੰਧ ਕਰਾਂਗੇ। ਉਹਨਾਂ ਤੋਂ ਮਨਜ਼ੂਰੀ ਲੈ ਕੇ primary school, Guru Nanak primary school Nankana Sahib ਬਣਾਇਆ, ਜਿਹੜਾ ਕਿ ਅੱਜ ਪਲੱਸ 2 ਤੱਕ ਹੈ ਤੇ 700 ਬੱਚੇ ਪੜ੍ਹਦੇ ਉੱਥੇ। ਤੇ ਉਹ ਸਾਰੇ ਬੱਚੇ ਜਿੰਨੇ ਨਾ, ਜਿੰਨੇ ਗੁਰਸਿੱਖਾਂ ਦੇ ਬੱਚੇ ਉਹ ਅੰਮ੍ਰਿਤਧਾਰੀ ਆ, ਤੇ ਨਾਲ ਉਹਨਾਂ ਨੂੰ ਗੁਰਬਾਣੀ ਦੀ ਸੰਥਿਆ ਦਿੱਤੀ ਜਾਂਦੀ। ਜਿਹੜਾ ਦਇਆ ਸਿੰਘ ਇਸ ਵੇਲੇ ਗ੍ਰੰਥੀ ਹੈ ਨਨਕਾਣਾ ਸਾਹਿਬ, ਉੱਥੇ ਹੀ ਪੜ੍ਹਿਆ ਹੋਇਆ। ਸਾਧ ਸੰਗਤ ਜੀ, ਬਹੁਤ ਸਾਰੇ ਗ੍ਰੰਥੀ ਨਨਕਾਣਾ ਸਾਹਿਬ ਗੁਰਦੁਆਰਾ ਤੋਂ ਪੜ੍ਹ ਕੇ ਜਿਹੜੇ ਪੰਜਾਬੀ ਸਿੱਖ ਕੇ ਕਿਤੇ ਉਹਨਾਂ ਨੇ ਦਮਦਮੀ ਟਕਸਾਲ ਨੂੰ ਬੇਨਤੀ ਕਰਨੀ, ਕਿਤੇ ਹੋਰ ਸੰਪਰਦਾਵਾਂ ਨੂੰ ਬੇਨਤੀ ਕਰਨੀ ਕਿ ਸਿੰਘ ਭੇਜੋ, ਇੱਥੇ ਸੰਥਿਆ ਕਰਾਉਣੀ ਹੈ। ਮੈਂ ਕਹਿੰਦਾ ਉਹ ਵੀ ਵਡਭਾਗੀ ਹੈ ਸਿੰਘ ਜਿਹੜੇ ਮਹੀਨਾ ਮਹੀਨਾ, ਦੋ ਦੋ ਮਹੀਨੇ ਇੱਥੇ ਕਾਰ ਸੇਵਾ ਦੇ ਨਾਂ ਤੋਂ ਰਹਿ ਕੇ ਸੰਥਿਆ ਪੜ੍ਹਾਉਂਦੇ ਰਹੇ। ਬਹੁਤਿਆਂ ਨੂੰ ਸੰਥਿਆ ਪੜ੍ਹਾਈ ਤੇ ਬਹੁਤ ਸਾਰੇ ਗੁਰਦੁਆਰਿਆਂ 'ਚ ਅੱਜ ਕੱਲ੍ਹ ਜਿਹਨਾਂ ਨੇ ਸੰਥਿਆ ਪ੍ਰਾਪਤ ਕੀਤੀ, ਉਹ ਗ੍ਰੰਥੀ ਆ। ਸਾਧ ਸੰਗਤ, ਜਿੱਥੇ ਸੰਘਰਸ਼ ਦੀ ਸੇਵਾ ਕੀਤੀ, ਭਾਈ ਤਾਰੇ ਨੇ ਲਿਖਿਆ ਨਾ ਕਿ ਸਾਡੇ ਪਰਿਵਾਰਾਂ ਨੂੰ ਸੰਭਾਲਿਆ, ਜੇਲ੍ਹਾਂ ਵਿੱਚ ਬੈਠਿਆਂ ਦੀ ਸਾਡੀ ਕਾਨੂੰਨੀ ਪੈਰਵਾਈ ਕੀਤੀ, ਹਰ ਤਰ੍ਹਾਂ ਦਾ ਸਾਡਾ ਸਹਿਯੋਗ ਦਿੱਤਾ ਤੇ ਅਸੀਂ ਬੇਫਿਕਰ ਸਾਂ, ਇਹ ਸੇਵਾ ਵੀ ਕਰਦੇ ਰਹੇ। ਪਰ ਉਹਨਾਂ ਦੇ ਉੱਪਰ ਮੈਂ ਸਮਝਦਾ ਜਿਹੜਾ ਸੰਤ ਬਾਬਾ ਜਰਨੈਲ ਸਿੰਘ ਤੋਂ ਥਾਪੜਾ ਲਿਆ ਸੀ, ਉਹਦੀ ਉਹ ਪੂਰਤੀ ਕਰਨ ਲਈ ਅੰਤਿਮ ਸਵਾਸਾਂ ਤੱਕ ਜੂਝਦੇ ਰਹੇ। ਜਿਵੇਂ ਬੂਟਾ ਸਾਹਿਬ ਦੱਸਿਆ, ਕੈਪਟਨ ਸਾਹਿਬ ਦੱਸ ਕੇ ਗਏ ਆ, ਯਤਨ ਹੋਏ ਕਿ ਤੁਸੀਂ ਵਾਪਸ ਪਰਤੇ ਆਓ, ਕਹਿੰਦੇ ਨਹੀਂ, ਇਹ ਕਦਮ ਵਾਪਸ ਨਹੀਂ ਮੁੜ ਸਕਦੇ। ਮਹਾਂਪੁਰਖਾਂ ਦਾ ਹੁਕਮ ਹੈ, ਪੰਥ ਦੀ ਸੇਵਾ ਕਰਨੀ ਹੈ ਤੇ ਇੱਥੇ ਜਿਹੜੇ ਰਹਿ ਕੇ ਜਿਹੜੀ ਮੈਂ ਸੇਵਾ ਕਰ ਸਕਦਾ, ਇੱਥੇ ਦੋਵੇਂ ਹੀ ਸੇਵਾ ਬਖਸ਼ੀਆਂ ਹੋਈਆਂ, ਸੰਘਰਸ਼ ਦੀ ਸੇਵਾ ਵੀ ਹੈ ਤੇ ਪੰਥਕ ਗੁਰਦੁਆਰਿਆਂ ਦੀ ਸੇਵਾ ਵੀ ਹੈ। ਇਹ ਸੇਵਾ ਨਹੀਂ ਮੈਂ ਛੱਡ ਸਕਦਾ। ਤੁਹਾਨੂੰ ਪਤਾ ਹੈ, ਮੇਰੇ ਨਾਲ ਤਾਂ ਸਭ ਕੁਝ ਵਾਪਰਿਆ। ਸਾਡਾ ਬਹੁਤ ਵੱਡਾ ਕਾਰੋਬਾਰ ਸੀ ਦੁਬਈ 'ਚ, ਉਹ ਕਾਰੋਬਾਰ ਸਭ ਛੱਡਣਾ ਪਿਆ ਤੇ ਅਸੀਂ ਬਾਬਾ ਜੋਗਿੰਦਰ ਸਿੰਘ ਦੇ ਪਰਿਵਾਰ ਦੇ 100 ਜੀ ਆ ਤੇ ਅੰਤਿਮ ਸਮੇਂ ਇਕੱਲਾ ਹੀ ਸੀ ਤੇ ਕਿੰਨਾ ਹੀ ਸਮਾਂ ਇਕੱਲਾ ਰਿਹਾ। ਬਹੁਤ ਸਾਰੀਆਂ ਪਰਿਵਾਰਕ ਘਟਨਾ ਵਾਪਰੀਆਂ, ਆਰਥਿਕ ਘਟਨਾ ਵਾਪਰੀਆਂ, ਪੰਥਕ ਘਟਨਾ ਵਾਪਰੀਆਂ। ਇਹਨਾਂ ਦੇ ਵਿਚਰਦਿਆਂ ਹੋਇਆਂ ਮੈਂ ਕਹਿੰਦਾ ਬੜਾ ਅਡੋਲ ਨਿਸ਼ਚਾ ਸੀ। ਇਹ ਸਤਿਗੁਰੂ ਦੀ ਕਿਰਪਾ ਤੋਂ ਬਿਨਾਂ ਅਡੋਲ ਨਿਸ਼ਚੇ ਰਹਿੰਦੇ ਨਹੀਂ। ਸਾਡੀ ਮਾਤਾ ਇੱਕ ਵਾਰੀ ਗਈ ਤੇ ਉਹ ਕਹਿਣ ਲੱਗੀ, ਪੁੱਤਰ, ਹੁਣ ਮੈਂ ਬੁੜੀ ਹੋ ਗਈ ਤੇ ਇਹ ਤੋਂ ਬਾਅਦ ਮੈਂ ਆਖਰੀ ਵਾਰੀ ਤੈਨੂੰ ਮਿਲ ਕੇ ਚੱਲੀ ਆ, ਹੁਣ ਨਹੀਂ ਆ ਸਕਦੀ। ਤੇ ਫਿਰ ਭਗਤ ਸਿੰਘ ਨੇ ਸੁਨੇਹਾ ਲਾਇਆ ਕਿ ਬਾਪੂ ਜੀ, ਮਾਤਾ ਜੀ ਪੂਰੇ ਹੋ ਗਏ। ਕਹਿੰਦੇ, ਸਹਿਜ ਪਾਠ ਕਰ ਪੁੱਤਰ, ਮੈਂ ਵੀ ਕਰੂੰਗਾ। ਸਾਧ ਸੰਗਤ ਜੀ, ਇਹ ਗੱਲਾਂ ਆਪਾਂ ਸਧਾਰਨ ਤੌਰ ਤੇ ਸੁਣ ਵੀ ਲਵਾਂਗੇ, ਕਹਿ ਵੀ ਲਵਾਂਗੇ, ਪਰ ਔਖੀਆਂ। ਗੁਰੂ ਸਾਹਿਬ ਦੀ ਕਿਰਪਾ ਤੋਂ ਬਿਨਾਂ ਇਹ ਸਿਰੇ ਚੜ੍ਹਦੀਆਂ ਨਹੀਂ। ਇਹ ਮਹਾਰਾਜ ਨੇ ਕਿਰਪਾ ਕੀਤੀ, ਬੇਲਾਗ ਜੀਵਨ ਮਹਾਰਾਜ ਨੇ ਬਖਸ਼ ਦਿੱਤਾ। ਇਹ 40 ਸਾਲ ਦੀ ਜ਼ਿੰਦਗੀ ਸਾਧ ਸੰਗਤ ਜੀ ਆਪਾਂ ਵੇਖਿਆ, ਕੋਈ ਨਾ ਕੋਈ ਤੋਹਮਤ ਐਵੇਂ ਲੱਗ ਜਾਂਦੀ, ਕਰੈਕਟਰ ਤੇ ਲੱਗ ਜਾਂਦੀ ਹੈ, ਮਾਇਆ ਦੀ ਲੱਗ ਜਾਂਦੀ ਹੈ, ਪਰਿਵਾਰਕ ਮੋਹ ਦੀ ਲੱਗ ਜਾਂਦੀ ਹੈ, ਪਰ ਸਤਿਗੁਰੂ ਨੇ ਹਰ ਪੱਖ ਤੋਂ ਬਚਾ ਕੇ ਆਪਣੇ ਚਰਨਾਂ ਦਾ ਸੇਵਕ ਬਣਾ ਕੇ ਰੱਖਿਆ। ਇਹ ਸੰਤ ਬਾਬਾ ਜਰਨੈਲ ਸਿੰਘ ਦਾ ਆਸ਼ੀਰਵਾਦ ਤੇ ਧੰਨ ਗੁਰੂ ਨਾਨਕ ਸਾਹਿਬ ਦੀ ਕਿਰਪਾ ਸੀ, ਜਿਹਦੇ ਕਰਕੇ ਇਹ ਸੇਵਾ ਹੋ ਸਕੀ। ਅੱਜ ਜਿੰਨੀਆਂ ਵੀ ਸੰਗਤਾਂ ਆਈਆਂ, ਦੇਸ਼ ਵਿਦੇਸ਼ ਤੋਂ ਮੇਰੇ ਵੀਰ ਆਏ ਆ, ਮੈਂ ਉਹਨਾਂ ਨੂੰ ਸਮਾਂ ਵੀ ਨਹੀਂ ਦੇ ਸਕਿਆ, ਪਰ ਤੁਹਾਡਾ ਧੰਨਵਾਦ ਵਿਸ਼ੇਸ਼ ਤੌਰ ਤੇ ਹੈ। ਤੁਸੀਂ ਬੜਾ ਲੰਬਾ ਪੈਂਡਾ ਤੈਅ ਕੀਤਾ ਹੈ ਤੇ ਮੈਂ ਥੋੜ੍ਹੀ ਜਲਦੀ ਵੀ ਸਮਾਪਤੀ ਕਰਨਾ ਚਾਹੁੰਦਾ ਸੀ। ਸਿਆਲਾਂ ਦੇ ਦਿਨ ਧੁੰਦ ਪੈ ਜਾਂਦੀ ਹੈ, ਦੂਰੋਂ ਹੁਸ਼ਿਆਰਪੁਰ ਤੋਂ, ਪਠਾਨਕੋਟ ਤੋਂ, ਕਿੱਥੋਂ ਕਿੱਥੋਂ ਸੰਗਤਾਂ ਆਈਆਂ। ਮੈਂ ਤੁਹਾਡਾ ਦੇਣ ਨਹੀਂ ਦੇ ਸਕਦਾ, ਕਿਉਂਕਿ ਇਹ ਜਿਹੜਾ ਭਾਈ ਸਾਹਿਬ ਦੇ ਭੋਗ ਦੀ ਅਰਦਾਸ ਹੈ ਨਾ, ਇਹਦੇ 'ਚ ਆਉਣਾ ਹੀ ਉਹ ਹੀ ਆਉਣਗੇ ਜਿਨ੍ਹਾਂ ਦੀ ਕੋਈ ਕੁਰਬਾਨੀ ਦਾ ਰਾਹ ਜਿਹਨੇ ਦੇਖਿਆ। ਦੂਜੇ ਤਾਂ ਵੱਡੇ ਵੱਡੇ ਟਾਲਾ ਵੱਟ ਗਏ, ਸਿੰਘ ਸਾਹਿਬ ਜੀ, ਸਾਡੀ ਮਜਬੂਰੀ ਸਮਝੋ। ਮੈਂ ਕਿਹਾ ਮੈਂ ਸਮਝਦਾ, ਤੁਹਾਡੇ ਨਾਲੋਂ ਜ਼ਿਆਦਾ ਸਮਝਦਾ। ਮੈਨੂੰ ਪਤਾ ਤੁਸੀਂ ਕਿਉਂ ਨਹੀਂ ਆ ਸਕਦੇ, ਪਰ ਕੋਈ ਗੱਲ ਨਹੀਂ। ਤੇ ਪਰ ਆ ਹਜ਼ਾਰਾਂ ਫੌਜਾਂ ਗੁਰੂ ਦੀਆਂ, ਕੈਪਟਨ ਸਾਹਿਬ ਕਹਿ ਗਏ, ਇੱਥੇ ਕੁਆਲਿਟੀ ਹੁੰਦੀ, ਕੁਆਲਿਟੀ, ਕੁਆਂਟੀਟੀ ਨਹੀਂ ਹੁੰਦੀ, ਗਿਣਤੀ ਨਹੀਂ ਹੁੰਦੀ, ਸ਼ੁੱਧਤਾ ਹੁੰਦੀ ਹੈ। ਸੋ ਇਸ ਕਰਕੇ ਜਿੰਨੇ ਮੇਰੇ ਵੀਰ ਆਏ, ਜਿੰਨੇ ਭਰਾ ਬਜ਼ੁਰਗ ਆਏ, ਮਾਤਾਵਾਂ ਆਈਆਂ, ਜਿੰਨੇ ਲੰਗਰਾਂ ਸੇਵਾ ਕੀਤੀ, ਜੋੜਾ ਘਰ 'ਚ ਕੀਤੀ, ਬੇਅੰਤ ਸੇਵਾ ਕੀਤੀਆਂ, ਰਾਗੀ ਸਿੰਘਾਂ ਦਾ ਧੰਨਵਾਦ ਹੈ ਜਿਹੜੇ ਹਰਿਮੰਦਰ ਸਾਹਿਬ ਤੋਂ ਆ ਕੇ ਜਿਨ੍ਹਾਂ ਨੇ ਕੀਰਤਨ ਸੁਣਾਇਆ। ਸੰਤ ਮਹਾਂਪੁਰਖ ਬਹੁਤ ਆਏ, ਸਾਰਿਆਂ ਦਾ ਧੰਨਵਾਦ। ਅਖੰਡ ਪਾਠੀ ਸਿੰਘਾਂ ਦਾ ਧੰਨਵਾਦ। ਸਾਰੀ ਇੱਥੇ ਦੀ ਗੁਰਦੁਆਰਾ ਸੰਤ ਖਾਲਸਾ ਦੇ ਜਿੰਨੇ ਵੀ ਸਿੰਘ ਹਨ, ਚੜ੍ਹਦੀ ਕਲਾ ਵਾਲੇ ਹਨ, ਸਾਰਿਆਂ ਦਾ ਹੀ ਬਹੁਤ ਧੰਨਵਾਦ। ਇੱਥੇ ਹਰ ਸੰਗਰਾਂਦ ਨੂੰ ਅੰਮ੍ਰਿਤ ਸੰਚਾਰ ਹੁੰਦਾ ਹੈ, ਅੱਜ ਵੀ ਹੋਇਆ, ਤੇ ਸੰਥਿਆ ਕਰਾਈ ਜਾਂਦੀ ਹੈ। ਇੱਥੇ ਆਪਣੇ ਬੱਚਿਆਂ ਨੂੰ ਜਿਹੜੇ ਆਪਣੇ ਪਿੰਡ ਦੇ ਆ, ਗੁਆਂਢੀ ਪਿੰਡ ਦੇ ਆ, ਸੰਥਿਆ ਕਰਾਓ, ਬਾਣੀ ਪੜ੍ਹਾਓ। ਸ਼ੁੱਧ ਬਾਣੀ ਪੜ੍ਹਾਂਗੇ ਤੇ ਗੁਰੂ ਸਾਹਿਬ ਦੀ ਕਿਰਪਾ ਹੋਵੇਗੀ। ਅੰਮ੍ਰਿਤਧਾਰੀ ਹੋਵੋ, ਬਾਣੀ ਤੇ ਬਾਣੀ ਨਾਲ ਜੁੜੋ, ਨਿਤਨੇਮ ਰੋਜ਼ ਕਰਿਆ ਕਰੋ ਤੇ ਅਰਦਾਸ ਕਰਿਆ ਕਰੋ। ਮੈਂ ਛੋਟੀ ਜਿਹੀ ਬੇਨਤੀ ਕਰਾਂ, ਜਦੋਂ ਅਸੀਂ ਇੱਕ ਚਲੀਸਾ ਕੱਟਿਆ ਉੱਥੇ 45 ਦਿਨ, ਚਲੀਸੇ ਤੋਂ ਵੱਧ ਸੀ ਹਜ਼ੂਰ ਸਾਹਿਬ। ਅਸੀਂ 13 ਕੁ ਜਾਣੇ ਸੀ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਨਾਲ। ਉਦੋਂ ਸੰਤ ਬਾਬਾ ਕਰਤਾਰ ਸਿੰਘ ਜੀ ਮੁਖੀ ਸਨ ਦਮਦਮੀ ਟਕਸਾਲ ਦੇ। ਅਸੀਂ 45 ਦਿਨ ਰਹੇ। 45, 46ਵੇਂ ਦਿਨ ਸਾਨੂੰ ਇਕੱਠੇ ਕਰ ਲਿਆ ਸੰਤ ਜਰਨੈਲ ਸਿੰਘ। ਉਹ ਸਾਡੇ ਵਰਗੇ ਵਿਦਿਆਰਥੀ ਸੀ, ਫਸਟ ਏਡ ਵੀ ਲਈਦਾ ਸੀ। ਕਹਿੰਦੇ ਭਾਈ ਦੱਸੋ, ਅੱਜ 46ਵੇਂ ਦਿਨ ਜਿਹੜਾ ਤੁਸੀਂ 45 ਦਿਨ ਸਿਮਰਨ ਕੀਤਾ ਹੈ, ਅਰਦਾਸ ਕੀ ਕੀਤੀ? ਸਾਰੇ ਚੁੱਪ ਹੋ ਗਏ, ਕਹਿੰਦੇ ਕਿਉਂ ਦੱਸੀਏ? ਫਿਰ ਆਂਹਦੇ ਮੈਂ ਵੀ ਦੱਸ ਦੂੰਗਾ, ਤੁਸੀਂ ਵੀ ਦੱਸ ਦਿਓ। ਚਲੋ ਕਿਸੇ ਨੇ ਕਿਹਾ ਜੀ ਸਾਡਾ ਨਿਤਨੇਮ ਇਸੇ ਤਰ੍ਹਾਂ ਹੁੰਦਾ ਰਵੇ, ਕਿਸੇ ਨੇ ਕਿਹਾ ਮੇਰੀ ਸਿੱਖੀ ਨਿਭ ਜਾਵੇ, ਕਿਸੇ ਨੇ ਕਿਹਾ ਟਕਸਾਲ ਦੇ ਨਾਲ ਸਾਡੀ ਨਿਭ ਜਾਵੇ, ਕਿਸੇ ਨੇ ਕਿਹਾ ਸੰਤ ਬਾਬਾ ਕਰਤਾਰ ਸਿੰਘ ਜੀ ਖਾਲਸਾ ਨਾਲ ਹੀ ਰਹੀ ਅੰਤਿਮ ਸਵਾਸਾਂ ਤੱਕ, ਕਿਸੇ ਨੇ ਕੁਛ ਕਿਹਾ, ਕਿਸੇ ਨੇ ਕੁਛ। ਫਿਰ ਸੰਤ ਆਪ ਚੁੱਪ ਕਰ ਗਏ। ਉਹ ਹੈ ਤਾਂ ਵਿਦਿਆਰਥੀ ਸੀ, ਘੇਰ ਲਿਆ ਸਾਰਿਆਂ ਨੇ। ਇਹ ਕਿਹਾ ਤੁਸੀਂ ਦੱਸੋ। ਆਂਹਦੇ ਮੈਂ ਸਵੇਰੇ ਦੱਸ ਦੂੰ। ਨਹੀਂ, ਕਿ ਅੱਜ ਹੀ ਦੱਸੋ। ਆਂਹਦੇ ਮੈਂ ਤੇ ਕਲਗੀਧਰ ਪਾਤਸ਼ਾਹ ਦੇ ਚਰਨਾਂ 'ਚ ਅਰਦਾਸ ਕੀਤੀ, ਮਹਾਰਾਜ ਤੂੰ ਏਡੀ ਵੱਡੀ ਕਿਰਪਾ ਕੀਤੀ, ਸਿੱਖਾਂ ਦੇ ਸਿਰ ਲੈ ਕੇ ਖਾਲਸਾ ਪੰਥ ਸਾਜਿਆ, ਤੇ ਖਾਲਸਾ ਪੰਥ ਦੀ ਚੜ੍ਹਦੀ ਕਲਾ ਕਰੋ, ਖਾਲਸਾ ਪੰਥ ਨੂੰ ਆਪਣਾ ਘਰ ਬਖਸ਼ੋ, ਖਾਲਸਾ ਪੰਥ ਨੂੰ ਆਜ਼ਾਦੀ ਬਖਸ਼ੋ, ਖਾਲਸਾ ਪੰਥ ਦਾ ਰਾਜ ਬਖਸ਼ੋ, ਖਾਲਸਾ ਪੰਥ ਨੂੰ ਰਹਿਤ ਤੇ ਬਾਣੀ ਨਾਲ ਜੋੜੋ। ਆਂਹਦੇ ਮੈਂ ਤੇ ਅਰਦਾਸ ਕੀਤੀ। ਸਾਧ ਸੰਗਤ ਜੀ, ਦੇਖੋ ਉਹਨਾਂ ਦਾ ਮੁੱਢ ਤੋਂ ਹੀ ਖਿਆਲ ਕਿਹੜੇ ਪਾਸੇ ਸੀ। ਜੇ ਉਹਨਾਂ ਮਹਾਂਪੁਰਖਾਂ ਦਾ ਥਾਪੜਾ ਹੋਵੇ ਤੇ ਫਿਰ ਇਹੋ ਜਿਹਾ ਜੀਵਨ ਸਤਿਗੁਰੂ ਜੀ ਬਖਸ਼ ਦਿੰਦੇ ਆ। ਸੋ ਆਈਆਂ ਹੋਈਆਂ ਸੰਗਤਾਂ ਦਾ ਧੰਨਵਾਦ, ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ।
ਅਰਦਾਸ ਤੋਂ ਬਾਅਦ ਸਾਰੀ ਸੰਗਤ ਨੇ ਭਾਈ ਜਿਨ੍ਹਾਂ ਨੇ ਹਾਲੇ ਤੱਕ ਲੰਗਰ ਨਹੀਂ ਛਕਿਆ, ਉਹ ਲੰਗਰ ਛਕ ਕੇ ਜਾਇਓ। ਸਾਰੇ ਮੀਡੀਆ ਦਾ ਧੰਨਵਾਦ। ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਿਨ੍ਹਾਂ ਗੁਰਮੁਖਾਂ ਨੇ ਭਾਈ ਸਾਹਿਬ ਦੀ ਯਾਦ ਵਿੱਚ ਅਖੰਡ ਪਾਠ ਸਾਹਿਬ ਕਰਾਏ, ਸੁਖਮਨੀ ਸਾਹਿਬ ਦੇ ਪਾਠ ਕਰਾਏ, ਉਹਨਾਂ ਲਈ ਜਿਸ ਤਰ੍ਹਾਂ ਦਾ ਵੀ ਯਾਦ ਕਰਕੇ ਗੁਰੂ ਚਰਨਾਂ ਵਿੱਚ ਅਰਦਾਸ ਕੀਤੀ, ਉਹਨਾਂ ਸਾਰੇ ਸਿੰਘਾਂ ਦਾ ਬਹੁਤ ਬਹੁਤ ਧੰਨਵਾਦ। ਉਹਨਾਂ ਸਾਰੀਆਂ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਦਾ ਧੰਨਵਾਦ। ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ੋ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।